ਅੰਮ੍ਰਿਤਸਰ ਜੀਟੀ ਰੋਡ ਵਿਖੇ ਹਲਕਾ ਅਟਾਰੀ ਦੇ ਪਿੰਡ ਝੀਤੇ ਅਤੇ ਰਾਮਪੁਰਾ ਦੀਆਂ ਸੰਗਤਾਂ ਨੇ ਹੋਲੇ ਮਹੱਲੇ ਦੇ ਸੰਬੰਧ ਵਿੱਚ ਅਟੁੱਟ ਲੰਗਰ ਵਰਤਾਇਆ। ਇਹ ਲੰਗਰ ਪਿਛਲੇ ਕਾਫੀ ਦਿਨਾਂ ਤੋਂ ਚੱਲ ਰਿਹਾ ਹੈ। ਗੱਲਬਾਤ ਕਰਦਿਆਂ ਸੰਗਤਾਂ ਨੇ ਜਿਨ੍ਹਾਂ ਜਿਨ੍ਹਾਂ ਨੇ ਲੰਗਰ ਵਿੱਚ ਯੋਗਦਾਨ ਪਾਇਆ, ਸਭ ਦਾ ਧੰਨਵਾਦ ਕੀਤਾ। ਸਮੂਹ ਸੰਗਤਾਂ ਵੱਡੀ ਗਿਣਤੀ ਵਿੱਚ ਸ਼ਾਮਲ ਹੋਈਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ 10 ਦਿਨ ਚੱਲਣਾ ਵਾ ਲੰਗਰ। ਸੰਗਤਾਂ ਦਾ ਬਹੁਤ ਜ਼ਿਆਦਾ ਸਹਿਯੋਗ ਆ ਤੇ ਪਹਿਲੀ ਹੋਲੀ ਤੋਂ ਸ਼ੁਰੂ ਹੋ ਜਾਂਦਾ ਵਾ ਤੇ 16 ਤਰੀਕ ਜਾਂ 17 ਨੂੰ ਸਮਾਪਤੀ ਹੋਊਗੀ ਇਹਦੀ ਤੇ ਬਹੁਤ ਸੰਗਤਾਂ ਦਾ ਸਹਿਯੋਗ ਮਿਲ ਰਿਹਾ ਜੀ।
24 ਘੰਟੇ ਚੱਲਦਾ ਇਹ?
ਇਹ 24 ਘੰਟੇ ਜੀ, 24 ਘੰਟੇ।
ਸੰਗਤਾਂ ਨੂੰ ਕੀ ਕਹਿਣਾ ਚਾਹੋਗੇ?
ਸੰਗਤਾਂ ਨੂੰ ਬਹੁਤ ਅੱਛਾ ਵਾ ਜੀ, ਸੰਗਤਾਂ ਬਹੁਤ ਜ਼ਿਆਦਾ।
ਸਭ ਤੋਂ ਪਹਿਲਾਂ ਹੋਲੇ ਮਹੱਲੇ ਤੇ ਆਈਆਂ ਸਰਬੱਤ ਸੰਗਤਾਂ ਨੂੰ ਜੀ ਆਇਆਂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਆਪ ਜੀ ਦੇਖ ਰਹੇ ਹੋ ਕਿ ਹੋਲੇ ਮਹੱਲੇ ਤੇ ਨਗਰ ਰਾਮਪੁਰਾ ਤੇ ਝੀਤਿਆਂ ਦੀ ਸੰਗਤ ਵੱਲੋਂ ਬੜੇ ਹੀ ਉਤਸ਼ਾਹ ਦੇ ਨਾਲ ਇਹ ਲੰਗਰ ਬੈਸਟ ਪ੍ਰਾਈਜ਼ ਦੇ ਥੱਲੇ ਜੀਟੀ ਰੋਡ ਤੇ, ਮੇਨ ਰੋਡ ਤੇ ਬੈਸਟ ਪ੍ਰਾਈਜ਼ ਦੇ ਸਾਹਮਣੇ ਚਲਾਇਆ ਜਾ ਰਿਹਾ ਹੈ। ਸੋ ਬੜੇ ਹੀ ਉਤਸ਼ਾਹ ਨਾਲ ਸੰਗਤਾਂ ਸੇਵਾ ਕਰ ਰਹੀਆਂ ਨੇ। ਸਾਡੇ ਨਗਰ ਦੇ ਦੋ ਬੱਚੇ ਲਵਪ੍ਰੀਤ ਸਿੰਘ ਅਤੇ ਫਤਿਹ ਸਿੰਘ ਤੇ ਅਰਸ਼ਦੀਪ ਸਿੰਘ, ਇਹਨਾਂ ਬੱਚਿਆਂ ਨੇ ਬਹੁਤ ਵੱਡਾ ਉਦਮ ਕੀਤਾ ਹੈ ਕਿ ਪਿਛਲੇ ਸਾਲ ਤੋਂ ਇਹਨਾਂ ਨੇ ਇਹ ਲੰਗਰ ਦੀ ਆਰੰਭਤਾ ਕੀਤੀ ਸੀ ਤੇ ਇਹਨਾਂ ਦੇ ਨਾਲ ਸਾਰੀ ਹੀ ਸੰਗਤ ਝੀਤੇ ਕਲਾਂ ਅਤੇ ਰਾਮਪੁਰੇ ਤੋਂ ਇਹਨਾਂ ਨੇ ਬਹੁਤ ਵੱਡਾ ਸਹਿਯੋਗ ਦੇ ਕੇ ਇਸ ਲੰਗਰ ਨੂੰ ਬੜੀਆਂ ਉਚਾਈਆਂ ਤੱਕ ਲੈ ਗਏ ਨੇ। ਜੋ ਆਪ ਇੱਥੇ ਇੰਨੀ ਰੌਣਕ ਦੇਖ ਰਹੇ ਹੋ, ਇਹ ਇਹਨਾਂ ਬੱਚਿਆਂ ਦੀ ਬਦੌਲਤ ਅਤੇ ਸੰਗਤ ਦੇ ਸਹਿਯੋਗ ਦਾ ਸਦਕਾ ਅਤੇ ਬਾਜਾਂ ਵਾਲੇ ਦੀ ਅਪਾਰ ਬਖਸ਼ਿਸ਼ ਰਹਿਮਤ ਦਾ ਸਦਕਾ ਇਹ ਲੰਗਰ ਚੱਲ ਰਹੇ ਨੇ। ਸੋ ਬੇਅੰਤ ਸੰਗਤਾਂ ਆਪ ਦੇਖ ਰਹੇ ਹੋ ਆ ਰਹੀਆਂ ਨੇ, ਲੰਗਰ ਛਕ ਰਹੀਆਂ ਨੇ ਤੇ ਸੇਵਾ ਵੀ ਕਰ ਰਹੀਆਂ ਨੇ। ਤੇ ਗੁਰੂ ਚਰਨਾਂ ਦੇ ਵਿੱਚ ਇਹੀ ਅਰਦਾਸ ਹੈ ਕਿ ਜਿਹੜਾ ਉਦਮ ਇਹ ਸੰਗਤਾਂ ਵੱਲੋਂ ਕੀਤਾ ਗਿਆ ਇਹ ਲੰਗਰ ਚਲਾਉਣ ਦਾ, ਇਹ ਪਰਮਾਤਮਾ ਇਸੇ ਹੀ ਤਰ੍ਹਾਂ ਮਹਾਰਾਜ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਚੜ੍ਹਦੀ ਕਲਾ ਦੀ ਦਾਤ ਬਖਸ਼ਿਸ਼ ਕਰਨ ਤੇ ਸੰਗਤਾਂ ਨੂੰ ਤਨ, ਮਨ ਅਤੇ ਧਨ ਦੇ ਨਾਲ ਸੇਵਾ ਕਰਨ ਦੇ ਬਲ ਉਦਮ ਬਖਸ਼ਿਸ਼ ਕਰਨ ਜੀ।
ਕਿੰਨੇ ਦਿਨ ਚੱਲਦਾ ਲੰਗਰ ਇਹ ਜਿਹੜਾ?
ਇਹ ਜੀ ਪਹਿਲੀ ਹੋਲੀ ਤੋਂ 7 ਤਰੀਕ ਤੋਂ ਆਰੰਭ ਹੋਇਆ ਹੈ। ਇਹ 16 ਜਾਂ 17 ਤਰੀਕ ਨੂੰ ਜਾ ਕੇ ਇਸ ਸਮਾਪਤੀ ਕਰਨੀ ਹੈ। ਓਨੀ ਦੇਰ ਤੱਕ ਇਹ ਲੰਗਰ ਜਿਹੜੇ ਇਸੇ ਤਰ੍ਹਾਂ ਚੱਲਣਗੇ ਜੀ।
ਪਿੰਡ ਦੇ ਸਹਿਯੋਗ ਨਾਲ ਚੱਲਦਾ ਸਾਰਾ ਲੰਗਰ?
ਇਹ ਲੰਗਰ ਜੀ ਸਾਰੇ ਲਾਗੇ ਬੈਸਟ ਪ੍ਰਾਈਜ਼ ਹੈ ਤੇ ਨਾਲ ਹੀ ਡ੍ਰੀਮ ਸਿਟੀ ਤੋਂ ਵੀ ਸੰਗਤਾਂ ਦਾ ਬਹੁਤ ਵੱਡਾ ਸਹਿਯੋਗ ਮਿਲਦਾ ਹੈ ਤੇ ਕੋਚਰ ਲਾਗੇ ਬਿਜ਼ਨਸ ਪਾਰਕ ਹੈ, ਇਹਨਾਂ ਦਾ ਵੀ ਬਹੁਤ ਵੱਡਾ ਸਹਿਯੋਗ ਹੈ। ਰਾਮਪੁਰਾ ਝੀਤਾ ਸੰਗਤਾਂ ਦਾ ਸਹਿਯੋਗ ਹੈ, ਕਿਉਂਕਿ ਸੰਗਤ ਦੇ ਸਹਿਯੋਗ ਤੋਂ ਬਗੈਰ ਕੋਈ ਵੀ ਕਾਰਜ ਜਿਹੜਾ ਕਰਨਾ ਉਹ ਬੜਾ ਔਖਾ ਹੁੰਦਾ ਏ। ਪਰਮਾਤਮਾ ਦੀ ਬਖਸ਼ਿਸ਼ ਹੁੰਦੀ ਹੈ ਤੇ ਸੰਗਤ ਦਾ ਸਹਿਯੋਗ ਹੋਵੇ ਤੇ ਤਾਂ ਹੀ ਇਹ ਇੰਨੇ ਵੱਡੇ ਕਾਰਜ ਜਿਹੜੇ ਨੇ ਸਿਰੇ ਚੜ੍ਹਦੇ ਨੇ। ਸੋ ਇਹ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਚੱਲ ਰਿਹਾ ਹੈ ਜੀ ਲੰਗਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਅਨੰਦਪੁਰ ਸਾਹਿਬ ਦੇ ਹੋਲਾ ਮਹੱਲਾ ਬਣਾਉਂਦੇ ਆ, ਸੰਗਤਾਂ ਬਹੁਤ ਉਤਸ਼ਾਹ ਨਾਲ ਜਾ ਰਹੀਆਂ। ਸਾਰੇ ਪੰਜਾਬ 'ਚ ਹੀ ਜੀ ਲੰਗਰ ਲੱਗ ਰਿਹਾ ਤੇ ਇੱਥੇ ਵੀ ਜੋ 2 ਸਾਲ ਹੋ ਗਏ ਜੀ, ਇੱਥੇ ਬ੍ਰਹਮਪੁਰਾ ਦੇ ਸਾਹਮਣੇ ਆਪਣਾ ਪਿੰਡ ਰਾਮਪੁਰਾ ਤੇ ਪਿੰਡ ਝੀਤਾ ਕਲਾਂ ਲੱਗ ਰਿਹਾ। ਸੰਗਤਾਂ ਸਹਿਯੋਗ ਦੇ ਨਾਲ ਪਹਿਲੀ ਤਰੀਕ ਤੋਂ ਜੀ ਇਹ ਪਹਿਲੀ ਹੋਲੀ ਤੋਂ ਲੰਗਰ ਲੱਗਾ ਤੇ ਹੋਲੇ ਮਹੱਲੇ ਤੱਕ ਇਹ ਜੀ ਚੱਲਦਾ ਰਹੇਗਾ। ਤੇ ਬਾਕੀ ਸੰਗਤਾਂ ਜੀ ਸੇਵਾ ਦਾ ਬਹੁਤ ਹਿੱਸਾ ਪਾ ਰਹੀਆਂ, ਸੇਵਾਦਾਰ ਦੂਰੋਂ ਦੂਰੋਂ ਆਣ ਕੇ ਸੇਵਾ ਇੱਥੇ ਕਰਨ ਡਏ ਜੀ ਲਾਗੇ। ਤੇ ਮਹਾਰਾਜ ਦੀ ਕਿਰਪਾ ਬਹੁਤ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।